ਕੀ ਕਰੀ ਜਾਂਦਾ ਯਾਰ ਤੂੰ? ਕੀ ਕਰੀ ਜਾਂਦਾ? ਇੱਥੇ ਮੇਰੇ ਵਾਹਣ ਬਣਦਾ, ਛੱਡ ਦੇ ਭਰਾਵਾ।
ਆ ਤਾਂ ਕਿਹੜਾ ਬੰਦਾ ਯਾਰ?
ਹਾਂ, ਇੱਥੇ ਛੱਡ ਦੇ ਮੂਹਰੇ। ਉਦੋਂ ਮਿੰਤੀ ਕਰਕੇ ਉਹ ਕਰ ਆਪਦਾ।
ਪਾਸੇ ਕਰਨਾ ਕਿ ਵਿੱਚ ਮਾਰੂਗਾ, ਪਾਸੇ ਕਰ ਲੈ।
ਨਾ ਨਾ, ਮਿੰਤੀ ਕਰਕੇ ਉਹ ਕਰ, ਮੈਂ ਨਹੀਂ ਉਹਨਾਂ ਚਿਰ ਉਹ ਕਰਨ ਦਿੰਦਾ।
ਪਾਸੇ ਕਰਨਾ, ਵਿੱਚ ਮਾਰਾਂ ਮੈਂ।
ਚਲਾ ਦੇ। ਹਾਂ, ਮੈਂ ਕਰਮ ਮਾਰ, ਕਰਮ ਮਾਰ ਕੇ ਉੱਥੇ ਕਰ ਜਿੱਥੇ ਤੱਕ ਤੇਰਾ ਆਉਂਦਾ ਉੱਥੇ ਤੱਕ ਉਹ ਕਰ ਲੈ।
ਕਿਉਂ ਤੂੰ ਥਾਂ ਥਾਂ ਟੰਗ ਅੜਾਉਣਾ ਹੁੰਦਾ ਯਾਰ?
ਨਾ ਨਾ,
ਤੇਰੇ ਡੂੜ ਤਾਂ ਪਹਿਲਾਂ ਹੀ ਲੱਤ ਹੈਗੀ।
ਤੈਨੂੰ ਮੈਂ ਇੱਕ ਗੱਲ ਦੱਸਤੀ, ਜੋ ਉੱਥੋਂ ਕਰਮਾ ਮਾਰ ਲੈ, ਕਰਮਾ ਮਾਰ ਕੇ ਜਿੱਥੋਂ ਤੱਕ ਤੇਰਾ ਆਉਂਦਾ ਉਹਨਾਂ ਉਹ ਕਰ ਲੈ। ਉੱਧਰ ਉੱਧਰ ਥੱਲੇ ਨਾ।
ਉਹ ਤੇਰਾ ਉੱਧਰ ਛੱਡ ਦੂੰ ਯਾਰ, ਇੱਥੇ ਰਹਿਣ ਦੇ। ਕਿਉਂ ਹੱਥਾਂ ਦੇ ਵਿੱਚ ਅੜਦਾ ਤੂੰ?
ਨਾ ਨਾ, ਮੈਂ ਤਾਂ ਉਹ ਕਰਦਾ ਨਹੀਂ ਭਾਈ, ਮੈਂ ਥਾਂ ਥਾਂ ਨਹੀਂ ਅੜਦਾ। ਮੈਂ ਇਸ ਗੱਲ ਦਾ ਮਾਰਾ ਉਹ ਕਰਦਾ ਵੀ ਬਿੰਦੇ ਬਿੰਦੇ ਮੈਨੂੰ ਉਹ ਕਰਨਾ ਪੈਂਦਾ। ਨਹੀਂ, ਮੈਂ ਨਹੀਂ ਹੁਣ ਮੂਹਰੋਂ ਪਰਾਂ ਕਰਦਾ ਨੂੰ। ਆਹ ਖੜਾ ਗਾ।
ਆ ਮੈਂ ਵਿੱਚ ਮਾਰ ਕੇ ਥੱਲੇ ਛੱਡ ਦੂੰ ਉਹਨੂੰ ਯਾਰ।
ਛੱਡ ਦੇ, ਛੱਡ ਦੇ, ਵਿੱਚ ਮਾਰ ਕੇ ਥੱਲੇ ਛੱਡ ਦੇ। ਤੈਨੂੰ ਮੈਂ ਦੱਸਾਂ, ਆ ਜਾ ਫਿਰ। ਓਨਾ ਕੁ ਇੰਤਜ਼ਾਮ ਮੇਰੇ ਕੋਲੇ ਵੀ ਹੈਗਾ। ਮਾਰ ਕਰਮਾਂ ਆਪਦੀਆਂ, ਓਨਾ ਚਿਰ ਨਹੀਂ ਮੈਂ ਲਵੇ ਲੱਗਣ ਦਿੰਦਾ।
ਉਹ ਕਿਉਂ ਵਿੱਚ ਅੜਦਾ ਹੁੰਦਾ ਤੂੰ ਯਾਰ? ਕਿਉਂ ਆਹ ਵਿਚਾਲਾ ਕਰਦਾ?
ਉੱਥੋਂ ਤੈਨੂੰ ਕਹਿੰਦਾ ਵੀ ਉੱਥੋਂ ਕਰਮਾਂ ਮਾਰ ਲਾ ਆਪਦੀਆਂ, ਕਰਮਾਂ ਮਾਰ ਕੇ ਮੇਰਾ ਅੱਧਾ ਇੱਥੇ ਪੂਰਾ ਕਰ ਦਿੱਤਾ ਕਿੱਲਾ।
ਅੱਧਾ ਉੱਧਰ ਰਹਿ ਜੂ, ਇੱਧਰ ਕੀ ਰਹਿ ਜੂਗਾ? ਤੇਰਾ ਅੱਧਾ ਕਿੱਲਾ ਪੂਰਾ ਯਾਰ, ਕਦੇ ਤੜਾਇਆ ਨਹੀਂ ਤੂੰ ਦੂਜੀ।
ਹਾਂ, ਹਰ ਵਾਰੀ ਤੁਸੀਂ ਮੂਹਰੇ ਡਿੱਕਾ ਲਾਈ ਜਾਂਦੇ ਹੋ, ਹਰ ਵਾਰੀ ਖਾਲ ਕੰਨੀ ਆਪ ਆ ਕੇ ਖੜ ਜਾਂਦੇ ਹੋ, ਖਾਲ ਕੰਨੀ ਤੇ ਮੈਂ ਭਾਈ ਇੱਥੋਂ ਖਾਲ ਪਾ ਕੇ ਅੱਡ ਲਿਆਇਆ ਕਰੂੰਗਾ। ਦੱਸ, ਤਿੰਨੇ ਪਾਸੇ ਤੁਸੀਂ ਖਾਲ ਤੇ ਲੱਗੇ ਬੈਠੇ ਹੋ, ਮੇਰਾ ਜੀ ਨਹੀਂ ਕਰਦਾ ਖਾਲ ਚ ਨੱਕਾ ਵੱਢ ਕੇ ਅਲਮਾਉਣ ਦਾ।
ਆ ਚੱਕ, ਆ ਲਾ ਦੀ ਨਿਸ਼ਾਨੀ ਇਹਦੇ, ਪਾਲੀ ਆਪਦੀ ਵੱਟ।
ਹਾਂ, ਬਸ ਇੱਥੇ ਲਕੀਰ ਮਾਰ ਦੇ।
ਆ ਲੈ।
ਹਾਂ, ਮੈਂ ਇੱਥੇ ਵੱਟ ਪਾ ਲੂੰਗਾ ਆਪਦੀ।
ਪਾਲੀ ਆਪਦੀ ਵੱਟ ਇੱਥੇ। ਇੱਧਰ ਉੱਧਰ ਕਿਤੇ ਹਿਸਾਬ ਨਾਲ ਹੈ।
ਮੈਂ ਤਾਂ ਕਿਤੇ ਨਹੀਂ ਕਰਦਾ, ਮੈਂ ਤਾਂ ਤੁਹਾਨੂੰ ਰੋਕਣ ਆਇਆ ਇਸ ਗੱਲ ਦਾ ਮਾਰਾ ਤਾਂ ਮੈਂ ਕਿਉਂ ਕਰੂੰਗਾ ਭਲਾ?
ਗਣਾ ਤੂੰ ਇੱਥੇ ਸਾਰਾ
ਠੀਕ ਹੈ ਨਾ?
ਉਹਨਾਂ ਉਧਰੋਂ ਛੱਡਦੀ ਮੈਨੂੰ ਜਾਂ ਬਾਹੀ ਇਹਨਾਂ
ਆ ਉਧਰੋਂ ਛੱਡ ਦੂੰ ਮੈਂ, ਉਧਰੋਂ ਥੋੜੀ ਮੈਂ ਕਨਾਲ ਬਣਦੀ ਆ, ਕਨਾਲ ਛੱਡ ਦੂੰ ਤੇ ਬਾਅਦ ਇਹ ਆਪਦਾ ਉਹ ਕਰ ਲਓ।
ਅੱਧੇ ਕਿਲੇ ਇੱਥੇ ਵੱਟ ਪਈ, ਅੱਧਾ ਕਿੱਲਾ ਛੱਡੀ ਉਧਰ ਛੱਡਿਆ ਕਨਾਲ ਆ।
ਹਾਂ, ਕਨਾਲ ਹੀ ਬਣਦੀ ਆ ਬੇਬੇ ਵਾਲੀ ਤੇਰੀ।
ਆ ਕਨਾਲ ਕਿਉਂ ਬਣਦੀ? ਅੱਧਾ ਕਿੱਲਾ ਬਣਦਾ ਮੇਰਾ।
ਅੱਧਾ ਕਿੱਲਾ ਕਿੱਥੋਂ ਬਣਦਾਗਾ?
ਇੱਕੋ ਜਿਹਾ ਕਰੂੰਗਾ ਮੈਂ ਨਾਲੇ।
ਤਿੰਨ ਕਨਾਲਾਂ ਮੇਰੀਆਂ ਚਾਰ ਇੱਥੋਂ ਵਾਧੀਆਂ ਸੀ।
ਆਪਦਾ ਠੇਕਾ ਲੈ ਲਿਆ ਕਰੀ।
ਮੈਂ ਵੀ ਲੈ ਠੇਕਾ ਯਾਰ, ਮੇਰੇ ਬਾਹਣ ਨੂੰ ਜੀ ਨਹੀਂ ਕਰਦਾ, ਤੁਹਾਡਾ ਕੋਈ ਜ਼ਿਆਦਾ ਜੀ ਕਰਦਾ।
ਮੈਂ ਠੇਕਾ ਨਹੀਂ, ਮੈਂ ਤਾਂ ਬਾਹੂਆਂ ਵਾਲਾ ਵੀ ਨਹੀਂ ਕਰਦਾ। ਤੂੰ ਤਾਂ ਛੜਾ ਬੰਦਾ ਤੂੰ ਯਾਰ, ਤੂੰ ਕੀ ਕਰਨੀ ਐ?
ਦੱਸ, ਤੂੰ ਤੂੰ ਠੇਕਾ ਲੈ ਲੈ, ਕਹਿੰਦਾ ਅਸੀਂ ਬਾਹਰ ਗਏ, ਮੈਨੂੰ ਫਸਲ ਦੀ ਲੋੜ ਨਹੀਂ।
ਤੂੰ ਕਿਹਨੂੰ ਦੇਣੀ ਐ? ਉਹ ਕੀ ਕਰਨਾ, ਤੂੰ ਛੜਾ ਬੰਦਾ ਯਾਰ।
ਹਾਂ, ਛੜਾ ਬੰਦਾ ਤੂੰ, ਮੈਨੂੰ ਕਿਹੜਾ ਕਿ ਲੋੜ ਹੈਗਾ ਦੀ।
ਉਹ ਚੰਗਾ ਘਰੇ ਵਗ ਜਾ ਤੂੰ ਯਾਰ।
ਹਾਂ,
ਆਹ ਡਿੱਕੇ ਦਾ ਸੱਥ ਵਾਲੇ ਕੁਝ ਕਰਨ ਵਾਲੀ ਵਾਸਤਾ ਨਹੀਂ ਤਾਂ ਕਰਨ ਕਿਸੇ ਨੂੰ ਦੇਣਾ ਨਹੀਂਗਾ।
ਮੈਂ ਵੀ ਰੋਟੀ ਖਾਣੀ ਆ, ਕੋਈ ਨਹੀਂ, ਸੱਤ ਵਾਲਾ ਕੋਲੇ ਵਗ ਜੂ ਮੈਂ। ਚੱਲ ਕਰ ਲੈ ਆਪਦਾ, ਕਰ ਲੈ ਆਪਦਾ ਜਾ ਕੇ। ਹਾਂ।
ਜਾ ਵਗ ਜਾ।